ਚੌਵੀ ਘੰਟੇ ਅਸੀਂ ਲੋਕਾਂ ਦੀ ਹਾਜ਼ਰੀ ਵਿੱਚ ਸ਼ਾਮਲ ਰਹਾਂਗੇ।
ਸਰਦੂਲਗੜ੍ਹ ਨਗਰ ਪੰਚਾਇਤ ਦੇ ਨਵੇਂ ਬਣੇ ਪ੍ਰਧਾਨ ਵੀਨਾ ਰਾਣੀ, ਸੀਨੀਅਰ ਮੀਤ ਪ੍ਰਧਾਨ ਸੁਖਜੀਤ ਸਿੰਘ ਬੱਬਰ ਅਤੇ ਮੀਤ ਪ੍ਰਧਾਨ ਬਿੰਦਰ ਜੈਂਕ ਨੇ ਅੱਜ ਰਸਮੀ ਤੌਰ ਤੇ ਚਾਰਜ ਸੰਭਾਲ ਲਿਆ ਹੈ। ਇਹ ਚਾਰਜ ਉਹਨਾਂ ਨੇ ਅੱਜ ਐਮਐਲਏ ਗੁਰਪ੍ਰੀਤ ਸਿੰਘ ਬਨਾਵਾਲੀ ਦੀ ਮੌਜੂਦਗੀ ਵਿੱਚ ਸੰਭਾਲਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਐਮਐਲਏ ਬਨਾਵਾਲੀ ਅਤੇ ਨਵੇਂ ਬਣੇ ਪ੍ਰਧਾਨ ਸਹਿਬਾਨ ਨੇ ਸ਼ਹਿਰ ਦੇ ਵਿਕਾਸ ਲਈ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਦੇਖੋ, ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਆ। ਰਿਪਬਲਿਕ ਡੇ ਤੇ ਛੱਬੀ ਜਨਵਰੀ ਤੇ ਮੈਂ ਵੀਨਾ ਰਾਣੀ ਜੀ ਨੂੰ, ਸਾਡੇ ਸੁਖਜੀਤ ਜੀਆਂ ਨੂੰ, ਸੁਖਵਿੰਦਰ ਜੈਗ ਜੀਆਂ ਨੂੰ, ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈਗੀ। ਪਹਿਲਾਂ ਯੂਨੈਨਿਮਸਲੀ ਇਹਨਾਂ ਦੀ ਚੋਣ ਹੋਈ ਸੀਗੀ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ। ਅੱਜ ਵੀ ਸਾਰੇ ਐਮਸੀ ਸਾਹਿਬਾਨ ਹਾਜ਼ਰ ਨੇ। ਇਹਨਾਂ ਦਾ ਨੋਟੀਫਿਕੇਸ਼ਨ ਹੋ ਗਿਆ। ਅੱਜ ਇਹਨਾਂ ਨੇ ਬਕਾਇਦਾ ਆਪਣੀ ਚੇਅਰ ਤੇ ਬੈਠ ਕੇ ਕੰਮ ਸ਼ੁਰੂ ਕਰ ਦਿੱਤਾ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਜਿਹੜੇ ਐਮਸੀ ਸਾਹਿਬਾਨ ਆ, ਸਮੁੱਚੀ ਜਿਹੜੀ ਟੀਮ ਆ, ਇਹ ਸ਼ਹਿਰ ਦੇ ਵਿਕਾਸ ਲਈ ਦਿਨ ਰਾਤ ਯਤਨ ਕਰੂਗੀ। ਬਿਨਾਂ ਕਿਸੇ ਤੋਂ ਨਿਰਪੱਖਤਾ ਨਾਲ, ਕਿਸੇ ਨਾਲ ਭੈ ਭਾਅ ਕਰੇ ਤੋਂ ਬਿਨਾਂ ਨਿਰਪੱਖਤਾ ਨਾਲ ਕੰਮ ਕਰਨਗੇ। ਮੈਂ ਇਹੀ ਆਖਿਆ ਅੱਜ ਵੀ ਕਿ ਜਿੰਨੀ ਡਿਵੈਲਪਮੈਂਟ ਵਾਸਤੇ ਪੈਸੇ ਦੀ ਲੋੜ ਆ, ਉਸ ਵਾਸਤੇ ਮੈਂ ਹਾਜ਼ਰ ਹਾਂ। ਸ਼ਹਿਰ ਦਾ ਕੰਮ ਤੁਸੀਂ ਸਾਰਿਆਂ ਨੇ ਰਲ ਕੇ ਕਰਨਾ ਗਾ। ਜਿਹੜੇ ਵੀ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਆ, ਸਫਾਈ ਦਾ ਕੰਮ ਹੋਣ ਵਾਲਾ, ਕੋਈ ਟ੍ਰੈਫਿਕ ਦੀ ਸਮੱਸਿਆ ਗੀ, ਇਹਨਾਂ ਨੇ ਇਸ ਫੈਸਲਾ ਲੈਣਾ। ਮੇਰਾ ਸਹਿਯੋਗ ਹਮੇਸ਼ਾ ਇਸ ਨਗਰ ਪੰਚਾਇਤ ਦੀ ਸਮੁੱਚੀ ਟੀਮ ਦੇ ਨਾਲ ਰਹੂਗਾ।
ਸਰ, ਸ਼ਹਿਰ ਦੇ ਜਿਹੜੇ ਮੁੱਖ ਕੰਮ ਨੇ, ਉਹ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਤੁਸੀਂ ਇਹ ਕੰਮ?
ਦੇਖੋ, ਤੁਸੀਂ ਸ਼ਹਿਰ ਦਾ ਤੁਸੀਂ ਜਾ ਕੇ ਦੇਖੋ, ਮੈਂ ਕਹਿਣਾ ਗਾ ਕਿ ਪੁਲ ਸੀਗਾ ਜਿਹੜਾ ਆਪਣਾ ਫੱਟਿਆਂ ਵਾਲਾ ਪੁਲ, ਬਾਬਾ ਬਾਲ ਦਾ ਦਾ ਪੁਲ ਵੱਜਦਾ, ਉਹ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਜਾ ਕੇ ਉਹਦੀ ਛੇਤੀ ਹੀ ਵੱਡੇ ਲੈਵਲ ਤੇ ਅਸੀਂ ਉਹਦਾ ਉਦਘਾਟਨ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਇੱਕ, ਦੋ, ਤਿੰਨ ਨੰਬਰ ਵਾ- ਵਾਰਡ ਸੀਗੇ, ਜਿਨ੍ਹਾਂ ਦੇ ਵਿੱਚ ਸਿਲਟ ਜੰਮ ਗਈ ਸੀਗੀ ਫਲੱਡ ਆਉਣ ਵੇਲੇ, ਉਹਦਾ ਵੀ ਟੈਂਡਰ ਲੱਗ ਗਿਆ ਗਾ। ਉਹ ਛੇਤੀ ਇਸੇ ਹਫਤੇ ਜਿਨ੍ਹਾਂ ਨੇ ਟੈਂਡਰ ਲਿਆ ਗਾ ਠੇਕੇਦਾਰਾਂ ਨੇ, ਉਹਨਾਂ ਨੇ ਸਿਲਟ ਕੱਢਣ ਦਾ ਕੰਮ ਸ਼ੁਰੂ ਕਰ ਦੇਣਾ, ਤਾਂ ਕਿ ਜਿਹੜੀ ਉਹਨਾਂ ਵਾਰਡਾਂ ਦੇ ਵਿੱਚ ਸੀਵਰ ਦੀ ਸਮੱਸਿਆ ਆਉਂਦੀ ਆ, ਉਹ ਹੱਲ ਹੋਵੇ। ਜਾ ਕੇ ਤੁਸੀਂ ਵੇਖੋ, ਜਿਹੜਾ ਹੈਗਾ ਬੇਅੰਤ ਨਗਰ ਵਾਲਾ ਸੀਵਰ ਪੈ ਰਿਹਾ ਗਾ, ਵੱਡੇ ਪੱਧਰ ਤੇ ਉਹ ਕੰਮ ਚੱਲ ਰਿਹਾ। ਜਿਹੜਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਾਲਾ ਕੰਮ ਆ, ਉਹ ਮੈਨੂੰ ਲੱਗਦਾ ਸੱਠ ਪਰਸੈਂਟ ਤਕਰੀਬਨ ਹੋ ਚੁੱਕਿਆ ਗਾ। ਹੁਣ ਫੇਰ ਪਾਈਪਾਂ ਆਉਣੀਆਂ ਨੇ। ਜਿਹੜਾ ਏਰੀਆ ਰਹਿ ਗਿਆ, ਜਿਹੜਾ ਜਿਹੜਾ ਉਹਦੇ ਵਿੱਚ ਲਿਆ ਹੋਇਆਗਾ, ਸੋਲਾਂ ਕਿਲੋਮੀਟਰ ਅਸੀਂ ਵਾਟਰ ਸਪਲਾਈ ਦੇਣੀ ਆ, ਉਹ ਪਾਈਪਾਂ ਵੀ ਸਾਰੀਆਂ ਪੈ ਰਹੀਆਂ। ਇੱਕ ਚਿਲਿੰਗ ਸੈਂਟਰ ਦੇ ਵਿੱਚ ਬੋਰ ਲੱਗਣਾ, ਉਹ ਸੈਕਟਰੀ ਲੈਵਲ ਤੇ ਜਿਹੜਾ ਹੈਗਾ ਉਹਦੀ ਪਰਮਿਸ਼ਨ ਵਾਸਤੇ, ਕਿਉਂਕਿ ਥਾਂ ਉਹ ਡੇਅਰੀ ਡਿਪਾਰਟਮੈਂਟ ਦੀ ਹੈਗੀ, ਉੱਥੇ ਪਹੁੰਚਦਾ ਹੋ ਗਿਆ। ਇਸ ਤੋਂ ਇਲਾਵਾ ਸੱਤ ਕਰੋੜ ਦਾ ਜਿਹੜਾ ਹੈਗਾ ਆਊਟਰ ਏਰੀਏ 'ਚ ਜਿਹੜਾ ਹੋਰ ਸੀਵਰ ਪੈਣਾਗਾ, ਉਹ ਵੀ ਭੇਜਿਆ ਚੁੱਕ ਜਾ ਚੁੱਕਿਆ ਗਾ। ਸੋ ਕਹਿਣ ਦਾ ਮਤਲਬ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ। ਮੈਨੂੰ ਵਿਸ਼ਵਾਸ ਆ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਸ਼ਹਿਰ ਦੇ ਅਸੀਂ ਪਚਾਨਵੇਂ ਪਰਸੈਂਟ ਜਿਹੜੇ ਕੰਮ ਆ ਉਹ ਕੰਪਲੀਟ ਕਰ ਲਾਂਗੇ। ਬਾਕੀ ਮੈਨੂੰ ਖੁਸ਼ੀ ਹੈ ਕਿ ਮੇਰੇ ਨਾਲ ਹੁਣ ਅੱਗੇ ਜਿਵੇਂ ਕਹਿੰਦੇ ਅਸੀਂ ਇਕੱਲੇ ਸੀ ਜਾਂ ਅਫਸਰ ਸਾਹਿਬਾਨ ਸੀ, ਹੁਣ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਤੇ ਆਪਦੀ ਆਪਦੀ ਵਾਰਡ ਦੀ ਜ਼ਿੰਮੇਵਾਰੀ ਸਾਂਭ ਕੇ ਇਹ ਜਿਵੇਂ ਕਹਿੰਦੇ ਅੱਗੇ ਮੈਂ ਇਕੱਲਾ ਸੀ, ਹੁਣ ਅਸੀਂ ਪੰਦਰਾਂ ਸੋਲਾਂ ਜਾਣੇ ਹੋ ਗਏ, ਰਲ ਕੇ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਾਂਗੇ।
ਸਭ ਤੋਂ ਪਹਿਲਾਂ ਮੈਂ ਮੇਰੇ ਮੇਰੇ ਐਮਸੀ ਅਤੇ ਐਮਐਲਏ ਸਾਹਿਬ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਅੱਜ ਛੱਬੀ ਜਨਵਰੀ ਕਰਕੇ ਟਾਈਮ ਕੱਢਿਆ, ਜਿਹਦੇ ਵਿੱਚ ਕਿ ਇਲੈਕਸ਼ਨ ਤੋਂ ਬਾਅਦ ਇਹ ਕੁਝ ਸਮਾਂ ਲੱਗ ਜਾਂਦਾ ਹੈ ਪ੍ਰਧਾਨ ਦੇ ਸਾਈਨ ਚੱਲਣ ਲਈ। ਉਹਦਾ ਅੱਜ ਨੋਟੀਫਿਕੇਸ਼ਨ ਹੋ ਗਿਆ ਸੀ। ਅੱਜ ਐਮਐਲਏ ਸਾਹਿਬ, ਈਓ ਸਾਹਿਬ ਅਤੇ ਮੇਰੇ ਐਮਸੀ ਸਾਹਿਬ ਸਾਰੇ ਇਕੱਠੇ ਹੋ ਕੇ ਨਗਰ ਪੰਚਾਇਤ ਦੇ ਵਿੱਚ ਇਹਨਾਂ ਨੇ ਵੀਨਾ ਰਾਣੀ ਨੂੰ ਕੁਰਸੀ ਤੇ ਬਹਾਇਆ ਤੇ ਸਾਈਨ ਕਰਾਏ। ਮੈਂ ਫਿਰ ਦੁਬਾਰਾ ਮੇਰੇ ਸਾਰੇ ਵੀਰਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਖਾਸ ਕਰ ਸਾਡੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ। ਅਸੀਂ ਜੋ ਵੀ ਸ਼ਹਿਰ ਦੇ ਕੰਮ ਹੈ, ਅਸੀਂ ਤਨਦੇਹੀ ਨਾਲ ਪੂਰੀ ਲਗਨ ਨਾਲ ਕਰਾਂਗੇ। ਇਹ ਅਸੀਂ ਉਸ ਵੇਲੇ ਵੀ ਕਿਹਾ ਸੀ ਜਦੋਂ ਇਲੈਕਸ਼ਨ ਲੜਦੇ ਸੀ, ਹੁਣ ਵੀ ਕਹਿੰਦੇ ਆ ਵੀ ਅਸੀਂ ਤਨੋਂ ਮਨੋਂ ਸ਼ਹਿਰ ਦਾ ਵਿਕਾਸ ਦੇ ਲਈ ਪੂਰਾ ਜ਼ੋਰ ਲਾਵਾਂਗੇ। ਚੌਵੀ ਘੰਟੇ ਅਸੀਂ ਲੋਕਾਂ ਦੀ ਹਾਜ਼ਰੀ ਵਿੱਚ ਸ਼ਾਮਲ ਰਹਾਂਗੇ।
ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਐਮ ਸੀ ਸਾਹਿਬਾਨਾਂ ਦਾ ਅਤੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕੀ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਅਸੀਂ ਇਸ ਜ਼ਿੰਮੇਵਾਰੀ ਨੂੰ ਬਹੁਤ ਹੀ ਮਿਹਨਤ ਅਤੇ ਇਮਾਨਦਾਰੀ ਨਾਲ ਨਿਭਾਵਾਂਗੇ ਅਤੇ ਵਿਕਾਸ ਦੇ ਸਾਰੇ ਕੰਮਾਂ ਨੂੰ ਆਪਦੇ ਤੌਰ 'ਤੇ ਪੂਰੇ ਕਰਾਂਗੇ।